Ward number 43 new 54 से रमन कुमार बंटी और मनीषा अरोड़ा Aam Aadmi Party को अलविदा कहते हुए। ਰਮਨ ਕੁਮਾਰ ਬੰਟੀ, ਮੈਂ ਤੁਹਾਡਾ ਛੋਟਾ ਵੀਰ, ਜਿਹੜਾ ਹੁਣ ਅੱਜ ਤੋਂ ਸਮਾਜ ਦੀ ਸੇਵਾ, ਪਹਿਲੇ ਵੀ ਸੇਵਾ ਕਰਦਾ ਸੀ, ਅੱਜ ਤੋਂ ਵੀ ਸੇਵਾ ਕਰਾਂਗਾ। ਤੇ ਜਿਹੜਾ Aam Aadmi Party ਨੇ ਜੋ ਵੀ, ਮੈਨੂੰ ਨਹੀਂ ਪਤਾ ਕਿੰਨੇ ਕੀ ਕੀਤਾ, ਮੈਂ ਜਾਣਨਾ ਚਾਹੁੰਦਾ ਕਿ ਮਹਿੰਦਰ ਭਗਤ ਜੀ ਦੇ ਬੇਟੇ ਅਤੁਲ ਭਗਤ ਜੀ 'ਚ ਕਿਹੜੀ ਮਤਲਬ ਅਹੁਦਾ ਆ, ਕੀ ਹੈ ਮੇਰੇ ਵੀਰ 'ਚ, ਜਿਹੜਾ ਉਹਨਾਂ ਨੇ ਵਾਰਡ ਨੰਬਰ 54 ਚੋਂ ਨਵਾਂ ਕੈਂਡੀਡੇਟ ਸਵੇਰੇ ਜੁਆਇਨਿੰਗ ਕਰਾਇਆ, ਦੁਪਹਿਰ ਤੱਕ ਟਿਕਟ। ਬਾਕੀ ਮੈਨੂੰ ਪਤਾ ਨਹੀਂ ਅੰਦਰ ਖਾਤੇ। ਇਹ ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ, ਔਰ ਮੈਂ ਜਾਣਦਾ ਮਾਨਕੇ ਭੈਣ ਨੂੰ, ਇੰਦਰ ਕੌਰ ਨੂੰ, ਰਾਜਵਿੰਦਰ ਕੌਰ ਥਿਆੜਾ, ਰਾਜਵਿੰਦਰ ਕੌਰ ਥਿਆੜਾ, ਜਿਹੜੀ ਮੇਰੀ ਭੈਣ ਵੀ ਸੀ, ਰਹੇਗੀ ਵੀ, ਚਲੋ ਭੈਣ ਤਾਂ ਰਹੇਗੀ ਰਹੇਗੀ, ਜਿਹੜਾ ਭੈਣ ਦਾ ਰਿਸ਼ਤਾ, ਉਹ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੀ ਟਿਕਟ ਇੰਨੇ ਸਾਲ ਦੇ ਵਰਕਰ ਨੂੰ ਕੱਟ ਕੇ ਦੂਜੇ ਨੂੰ ਦੇ ਦਿੱਤੀ ਗਈ, ਮੈਂ ਓਪਨ ਕਹਿੰਦਾ, ਜਿੱਤ ਕੇ ਦਿਖਾਈਓ। ਚੈਲੰਜ, ਚੈਲੰਜ ਨਾਲ। ਆ ਦੇਖੋ, ਅਲਵਿਦਾ, Aam Aadmi Party ਨੂੰ ਅਲਵਿਦਾ ਕਰਦੇ ਹੋਏ ਰਮਨ ਕੁਮਾਰ ਬੰਟੀ ਤੇ ਮਨੀਸ਼ਾ ਅਰੋੜਾ। Aam Aadmi Party ਅਲਵਿਦਾ। ਆ ਬਈ Aam Aadmi Party ਚੱਕ ਲੋ, ਸਮਝ ਆਈ ਨਾ? ਜਿੰਨੇ ਜਿੰਨੇ ਮੇਰੇ ਤੇ ਜਿਹੜਾ ਪਰਚਾ ਦੇਣਾ ਦੇ ਲੋ। ਅੱਗੇ ਜਦੋਂ ਮਹਿੰਦਰ ਭਗਤ ਜੀ ਵਾਰੀ ਦਾਰੂ ਦੀ ਪੇਟੀਆਂ ਫੜੀਆਂ ਗਈਆਂ ਸੀ ਵੀਰ ਬਬਲੀ ਚੌਂਕ 'ਚ, ਬਾਬੂ ਜਗਜੀਵਨ ਰਾਮ ਚੌਂਕ 'ਚ, ਉਹ ਪੰਜ ਬੰਦਿਆਂ ਦੇ FIR ਆ, ਪੰਜ ਬੰਦਿਆਂ ਦੇ FIR ਆ, ਉਹ ਕਿੰਨੇ ਸਾਬਤ ਕਰਨੀ ਹੈ? 5 ਨੰਬਰ ਥਾਣੇ, 88 ਨੰਬਰ FIR। ਉਹ ਤਾਂ ਮਹਿੰਦਰ ਭਗਤ ਜੀ ਤੁਹਾਡੇ ਕੋਲੋਂ ਕਰਾ ਨਹੀਂ ਹੋਈ, ਜੁਆਇਨਿੰਗ ਕਰਾ ਲਈ, ਉਹ ਕਿੱਦਾਂ ਕਰਾ ਲਈ? ਮੈਨੂੰ ਕੋਈ ਦੋਸ਼ ਨਹੀਂ, ਮੈਂ ਲਾਈਵ 'ਚ ਕਹਿ ਰਿਹਾ। ਮੈਂ ਐਦਾਂ ਬਾਲਿਆ Aam Aadmi Party ਦੇ ਬੋਰਡ, ਆਪਣੇ ਘਰ ਦਾ ਬੋਰਡ ਬਾਲਿਆ। ਇੱਥੇ ਹੁਣ ਮੈਂ ਆਪਣਾ ਬੋਰਡ ਚਲਾਵਾਂਗਾ, ਜੋ ਮੈਂ ਜੁਆਇਨਿੰਗ ਕਰਾਂਗਾ। ਝੰਡੇ ਵੀ ਲਾ ਦਿੱਤੇ। ਹੈਲੋ Aam Aadmi Party, ਮੇਰੇ ਵੀਰੋ, ਆਪਾਂ ਇਹਨਾਂ ਦੇ ਨੌਕਰ ਨਹੀਂ ਰਹਿ ਗਏ।
ਅਸੀਂ ਨਹੀਂ ਹੈਗੇ ਕਿ ਇਹਨਾਂ ਦੇ ਕਹਿਣ ਤੇ ਚੱਲੀਏ। ਲੋਕਾਂ ਨੂੰ, ਆਹ ਦੇਖੋ, ਮੇਰੇ ਦਫ਼ਤਰ 'ਚ ਇਨਵੀਟੇਸ਼ਨ ਕਾਰਡ ਪਏ ਹੋਏ ਨੇ। ਆਹ ਦੇਖੋ, ਜੇ ਕੋਈ ਮੈਨੂੰ ਚਾਹੁੰਦਾ ਸੀ ਤਾਂ ਇਨਵੀਟੇਸ਼ਨ ਦਿੰਦਾ ਸੀ ਮਹਾਰਾਜ ਦੇ। ਆਹ ਦੇਖੋ, ਇੱਕ ਨਹੀਂ, ਆਹ ਦੇਖੋ, 1100-1100 ਦੀਆਂ ਪਰਚੀਆਂ ਮੈਂ ਦਿਖਾਨਾ, 5100-5100 ਦੀਆਂ ਪਰਚੀਆਂ, 5100 ਦੀ ਪਰਚੀ। ਆਹ ਦੇਖੋ, ਰਮਨ ਕੁਮਾਰ ਬੰਟੀ ਦੀ ਪਰਚੀਆਂ ਦੇਖੋ, ਰਮਨ ਕੁਮਾਰ ਬੰਟੀ ਦੀਆਂ। ਲੋਕਾਂ ਨੂੰ ਪਰਚੀਆਂ ਕਟਾਈਆਂ, ਕੰਮ ਆ। ਇਨਵੀਟੇਸ਼ਨ ਕਾਰਡ ਦੇਖੋ, ਇਹ ਵੀ ਇਨਵੀਟੇਸ਼ਨ ਕਾਰਡ ਤੁਹਾਨੂੰ ਦਿਖਾਣਾ ਮੈਂ। ਇਨਵੀਟੇਸ਼ਨ ਕਾਰਡ, 2100 ਦੀ ਪਰਚੀ, ਠੀਕ ਹੈ ਨਾ? ਰਮਨ ਕੁਮਾਰ ਬੰਟੀ, ਜਿਹੜਾ ਨਵਾਂ ਜੁਆਇਨਿੰਗ ਕਰਾਇਆ, ਮੈਨੂੰ ਉਹਦੀ ਇੱਕ ਵੀ ਦਿਖਾ ਦਿਓ ਪਰਚੀ। ਮੇਰੇ ਗੁਰੂ ਮਹਾਰਾਜ ਜੀ, ਸਾਰਿਆਂ ਦੀ ਮੈਂ ਲਾਨਾ ਤੇ ਫੋਟੋਆਂ ਲਾਈ ਜਾ ਰਿਹਾ ਮੈਂ। ਇਹ ਰਹੀ Aam Aadmi Party ਦੀ ਲਿਸਟ, ਜਿਹੜੀ ਮਹਿੰਦਰ ਭਗਤ ਜੀ ਦੇ ਟਾਈਮ 'ਚ ਮੇਰੇ ਬੂਥ ਸੀ ਸਾਰੀ। ਇਹ ਵੀ ਰਹਿਣ ਦਿਓ, ਇਹਨੂੰ ਰਹਿਣ ਦੇ, ਲੋੜ ਪੈਣੀ ਹੈ ਇਹਦੀ। ਠੀਕ ਆ, Aam Aadmi Party ਅਲਵਿਦਾ। ਹੋਰ ਤਾਂ ਨਹੀਂ ਕੋਈ ਰਹਿ ਗਿਆ ਆਮ ਪਾਰਟੀ ਦਾ? ਇਸ ਕਰਕੇ ਸਾਰਾ ਕੁਝ ਦੇਖ ਲਓ, ਬੰਦ ਕਰ ਦਿਓ। ਜਿਹਨੂੰ ਨਵੀਂ ਸੀਟ ਦਿੱਤੀ, ਉਹਦੇ ਦਫ਼ਤਰ 'ਚ ਪੁੱਛ ਲਓ ਕੁਝ ਹੈਗਾ। ਏਸੀ ਲਗਾ, ਸਭ ਕੁਝ। ਜਦੋਂ ਮਹਿੰਦਰ ਭਗਤ ਜੀ ਦੀਆਂ ਵੋਟਾਂ ਸੀ, ਉਦੋਂ Aam Aadmi Party ਦਾ ਵਾਰਡ ਇੰਚਾਰਜ ਮੈਂ ਸੀ, ਉਦੋਂ ਸਭ ਕੁਝ ਮੈਂ ਸੀ। ਲੜਨ ਵਾਲੀ ਟਿਕਟਾਂ ਹੋਰ, ਮਿਹਰਬਾਨੀ। ਮੈਂ ਇਹ ਨਹੀਂ ਮੈਨੂੰ ਕੋਈ ਸ਼ਿਕਵਾ ਗਿਲਾ, ਮੈਂ ਆਰਾਮ ਨਾਲ ਬੜਾ ਰਿਲੈਕਸ ਹਾਂ। ਇਹ ਵੀ ਪਾੜ, ਇਹ ਵੀ ਪਾੜ, ਵੀ ਨਹੀਂ ਰਹਿਣਾ ਚਾਹੀਦਾ। ਆਮ ਪਾਰਟੀ ਦਾ ਸਾਡੇ ਘਰ 'ਚ ਕੁਛ ਨਹੀਂ ਰਹਿਣਾ ਚਾਹੀਦਾ। ਕਰਾਨਾ ਮੇਰੇ ਵੀਰੋ, ਸ਼ੇਅਰ ਹੋਇਓ, ਸ਼ੇਅਰ। ਇਹਨੂੰ ਪਾੜ, ਪਹਿਲੇ ਦੇ ਪਾੜ, ਇਹਨੂੰ ਪਾੜ, ਭਗਤ ਨੂੰ ਇਹ ਫੋਟੋ ਪਾੜ। ਬਹੁਤ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ ਸਾਡੇ ਵੀਰ ਅਤੁਲ ਭਗਤ ਜੀ ਨੂੰ ਜੁਆਇਨਿੰਗ ਕਰਾਉਣ ਦੀ। ਮੈਂ ਪਾਰਟੀ ਨੂੰ ਪੁੱਛਦਾ ਤੁਹਾਡੇ, ਅੰਮ੍ਰਿਤਪਾਲ ਜੀ, ਤੁਸੀਂ ਕਿੱਥੇ ਗਏ? ਜ਼ਿਲ੍ਹਾ ਪ੍ਰਧਾਨ ਜੀ, ਕੀ ਗੱਲ ਨਾ? ਜ਼ਿਲ੍ਹਾ ਪ੍ਰਧਾਨ ਹੋ ਤੁਸੀਂ, ਸੂਬਾ ਸਕੱਤਰ ਜੋ ਵੀ ਹੈਗੀ ਮੇਰੀ ਭੈਣ, ਸਾਰਿਆਂ ਨੂੰ ਪੁੱਛਦਾ ਮੈਂ। ਸਾਡੇ ਵੀਰ ਸੈਕਟਰੀ ਸਾਹਿਬ ਗਿੰਦਾ ਵੀਰ ਜੀ, ਸ਼ੇਅਰ, ਠੀਕ ਹੈ। ਗਿੰਦੇ ਭਾਜੀ, ਤੁਸੀਂ ਕਹਿੰਦੇ ਸੀ 45-50 ਜਿਹੜਾ ਹੈਗਾ ਖੜੇ ਹੋਵਾਂਗੇ ਅਸੀਂ, ਕਿੱਥੇ ਰਹੇ ਖੜੇਪਨ? ਇਹ ਮਨੀਸ਼ਾ ਅਰੋੜਾ ਜੀ ਦਾ ਨਹੀਂ ਕੋਈ 45-50 ਕੁਛ। ਇਹ ਸਵੇਰੇ ਅੱਜ ਮੈਂ ਡੋਗੀ ਜਗਾ ਕੇ ਆਇਆ ਚੋਪੜਾ ਕਲੋਨੀ ਤੋਂ 5 ਵਜੇ, ਕੋਈ ਹੋਰ ਤਾਂ ਨਹੀਂ ਗਿਆ ਪਾਰਟੀ ਦਾ? ਅੱਗੇ ਵੀ ਮੈਂ ਚੁਕਾਨਾ, ਮੈਨੂੰ ਕੋਈ ਟੈਨਸ਼ਨ ਨਹੀਂ। ਮੈਂ ਕਹਿਣਾ जो मैदान में आएगा देखा जाएगा। ਇਹਦਾ ਰਮਨ ਕੁਮਾਰ ਬੰਟੀ ਦੀ ਤੁਸੀਂ ਵਾਈ ਘੁੰਮੀ ਦੇਖੀ ਨਾ। ਇਹ ਵਿਸ਼ਵਿੰਦਰ ਸਰ ਕਿੱਧਰ ਗਏ ਹੋ? ਵਾਅਦੇ ਪਿਆਰ ਦੇ, कोई बात नहीं, तेरी है, तेरी तो मनीषा को देंगे। ਚਲੋ, ਬਹੁਤ ਮਿਹਰਬਾਨੀਆਂ ਤੁਹਾਡੀਆਂ।
ਬਸ ਅੱਜ ਤੋਂ ਬਾਅਦ ਇਹਨੂੰ ਪਾੜ ਯਾਰ, ਪਾੜ ਦੇ ਇਹਨੂੰ, ਜਾਂ ਮੈਂ ਪਾੜ ਦੇਣਾ ਬਾਅਦ ਚ, ਠੀਕ ਆ? ਜੈ ਹਿੰਦ। ਅੱਜ ਤੋਂ ਬਾਅਦ ਮੈਂ ਸਮਾਜ ਸੇਵਕ ਰਮਨ ਬੰਟੀ, ਨਾ ਮੈਂ ਨਾ ਮੇਰੇ ਘਰ ਦੇ Aam Aadmi Party ਦੇ ਕਿਸੇ ਕੰਮ ਜਾਵਾਂਗੇ। ਮੈਂ Aam Aadmi Party ਨੂੰ ਅੱਜ ਤੋਂ ਰਿਜ਼ਾਈਨ ਦੇਣਾ। ਤਰੀਕ 11 ਮਹੀਨਾ 12ਵਾਂ 2024। ਜੈ ਹਿੰਦ।